ਇੱਕ ਮਿੰਟ। ਠੀਕ ਹੈ ਜੀ।
ਬੋਲੇ ਸੋ ਨਿਹਾਲ।
ਇੱਧਰ ਵੇਖਿਓ, ਇੱਧਰ, ਇੱਧਰ। ਠੀਕ ਹੈ।
ਸਾਨੂੰ ਉਦੋਂ ਅਤਿਅੰਤ ਖੁਸ਼ੀ ਹੋਈ ਕਿ ਜਥੇਬੰਦੀ ਨੂੰ ਸਾਡੇ ਭਰਾ
ਉਹ ਉੱਥੇ ਕੋਈ ਚਾਨਣੇ ਜੇ।
ਨਹੀਂ, ਨਹੀਂ, ਇੱਥੇ ਠੀਕ, ਇੱਥੇ ਇੱਧਰ ਹੋ ਜਾਓ।
ਸਾਰਿਆਂ ਦੀ।
ਇਹ ਪ੍ਰਧਾਨ ਜੀ, ਤੁਸੀਂ ਬਾਗੜੇ ਵਿੱਚ ਇੱਕ ਨਵਾਂ ਯੂਨਿਟ ਕਾਇਮ ਕੀਤਾ। ਨਵੇਂ ਜਿਹੜੇ ਆਪਣੇ ਵੀਰ, ਆਪਣੇ ਅਹੁਦੇਦਾਰ ਆਪਣੇ ਸ਼ਾਮਲ ਹੋਏ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਤੇ ਜੁਝਾਰੂ ਸਾਥੀ ਸਰਦਾਰ ਮਨਜਿੰਦਰ ਸਿੰਘ ਜੀ ਔਰ ਪੁਰਸ਼ੋਤਮ ਸ਼ਰਮਾ ਜੀ, ਰਜਤ ਸ਼ਰਮਾ ਜੀ ਔਰ ਇਹਨਾਂ ਦੇ ਨਾਲ ਬਹੁਤ ਸਾਰੀ ਟੀਮ ਜਿਹੜੀ ਆ, ਉਹ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵਿੱਚ ਜਿਹੜੀ ਅੱਜ ਸ਼ਾਮਲ ਹੋਈ ਹੈ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਇਸ ਸਮਾਜ ਨੂੰ, ਇਸ ਕਿਸਾਨੀ ਨੂੰ, ਸਾਡੇ ਲੋਕਾਂ ਦੇ, ਆਮ ਪਬਲਿਕ ਦੇ, ਸਮਾਜ ਦੇ ਹੱਕਾਂ ਵਾਸਤੇ ਲੜਨ ਵਾਸਤੇ ਮੈਦਾਨ ਦੇ ਵਿੱਚ ਨਿੱਤਰੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਔਰ ਸੰਦੇਸ਼ ਤਾਂ ਸਾਡੇ ਭਰਾ ਨੇ, ਸਾਡੇ ਵੀਰ ਨੇ, ਅਸੀਂ ਇਹਨਾਂ ਨੂੰ ਨਹੀਂ ਦੇ ਸਕਦੇ, ਪਰ ਅਸੀਂ ਇਹਨਾਂ ਨੂੰ ਇੱਕ ਐਜ ਏ ਇੱਕ ਜ਼ਿੰਮੇਵਾਰ ਹੋਣ ਦੇ ਨਾਤੇ ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਔਰ ਜੋ ਵੀ ਹੈ ਆ ਆਪਣਾ ਸਮਾਜ ਦੇ ਵਿੱਚ, ਸਮਾਜ ਦੇ ਸੁਧਾਰਨ ਵਾਸਤੇ, ਇਹ ਸਰਕਾਰਾਂ ਦੇ ਨਾਲ ਜਿਹੜੇ ਸਰਕਾਰ ਸਾਡੇ ਹੱਕਾਂ ਦੇ ਉਲਟ ਚੱਲ ਰਹੀ ਆ, ਆਪਦੇ ਹੱਕਾਂ ਦੀ ਰਾਖੀ ਵਾਸਤੇ, ਸਰਕਾਰਾਂ ਦੇ ਨਾਲ ਸਮਾਜ ਦੀ ਬਿਹਤਰੀ ਵਾਸਤੇ ਜਿਹੜਾ ਵੀ ਸੰਘਰਸ਼ ਹੋਊ, ਉਹਦੇ ਵਾਸਤੇ ਇਹਨਾਂ ਨੂੰ ਟ੍ਰੇਨਡ ਕਰਾਂਗੇ ਔਰ ਟ੍ਰੇਨਡ ਕਰਕੇ ਲੋਕਾਂ ਦੇ ਹੱਕਾਂ ਵਾਸਤੇ ਲੜਨ ਵਾਸਤੇ ਜਿਹੜਾ ਮੈਦਾਨ ਦੇ ਵਿੱਚ ਲਾਵਾਂਗੇ ਜੀ।
ਪ੍ਰਧਾਨ ਜੀ, ਪੰਜਾਬ ਵਿੱਚ ਵੱਧ ਰਹੇ ਨਸ਼ੇ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਦੇ ਵਿੱਚ ਜੀ ਵੇਖੋ, ਬਹੁਤ ਹੀ ਜਿਹੜੀ ਆ ਮਾੜੀ ਸਥਿਤੀ ਆ। ਨਸ਼ਿਆਂ ਵਾਲੇ ਕੋਹੜ ਨੇ ਮੇਰਾ ਕੀਤਾ ਦੇਸ਼ ਬੇਕਾਰ, ਤੱਕ ਲਾਸ਼ਾਂ ਮਾਵਾਂ ਰੋਂਦੀਆਂ, ਦੋ ਹੱਥ ਪੱਟਾਂ ਤੇ ਮਾਰ। ਜਿਸ ਕਰਮਾਂ ਮਾਰੇ ਬਾਪ ਦਾ ਤੁਰ ਗਿਆ ਸੁਨੱਖਾ ਪੁੱਤ, ਅੱਖੋਂ ਮਣ ਮਣ ਹੰਝੂ ਕੇਰਦਾ ਪਿਆ ਬੈਠ ਕਲੇਜਾ ਘੁੱਟ। ਪਾਈਆਂ ਹੱਥੀਂ ਚੂੜੀਆਂ ਭੰਨ ਕੇ ਉਹਦੀ ਹਿੱਕ ਤੇ ਪਈ ਨਟਾਰ, ਉਹਦੇ ਖੜੇ ਸਰ੍ਹਾਣੇ ਵਿਲਕਦੇ ਦੋ ਨੰਨੇ ਨੰਨੇ ਬਾਲ। ਸਾਡੇ ਬਹੁਤ ਹੀ ਜਿਹੜੇ ਆ ਨੌਜਵਾਨ ਨਸ਼ਿਆਂ ਦੇ ਵਿੱਚ ਜਿਹੜੇ ਆ ਉਹ ਇਸ ਤਰ੍ਹਾਂ ਰੁੜ੍ਹ ਗਏ ਨੇ। ਇਹ ਸਾਡੀਆਂ ਸਰਕਾਰਾਂ ਦੀਆਂ ਨਾਕਾਮੀਆਂ ਨੇ। ਇਹ ਕਮਜ਼ੋਰ ਜਿਹੜੇ ਆਗੂ ਨੇ, ਉਹ ਡਿਸੀਜਨ ਨਹੀਂ ਲੈ ਕੇ ਸਖਤ ਫੈਸਲੇ ਨਹੀਂ ਕਰ ਪਾਉਂਦੇ। ਔਰ ਜਿਹੜੇ ਸਾਡੇ ਪ੍ਰਸ਼ਾਸਨ ਆ, ਉਹ ਕਿਤੇ ਨਾ ਕਿਤੇ ਅੱਜ ਜਿਹੜਾ ਆਪਦੀਆਂ ਮਨਮਾਨੀਆਂ ਕਰ ਰਿਹਾ, ਰਿਸ਼ਵਤਾਂ ਚੱਲਦੀਆਂ ਨੇ, ਬਹੁਤ ਸਾਰਾ ਜਿਹੜਾ ਕਮਜ਼ੋਰੀ ਆ ਪ੍ਰਸ਼ਾਸਨ ਦੇ ਵਿੱਚ, ਜਿਹੜੀ ਢਿੱਲ ਆ, ਉਹਦਾ ਹੀ ਨਤੀਜਾ ਜਿਹੜੇ ਨਸ਼ਿਆਂ ਦਾ ਜਿਹੜਾ ਇੰਨਾ ਰੁਝਾਨ ਵੱਧ ਚੁੱਕਾ।
ਠੀਕ ਹੈ।